ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਜਦੋਂ ਘਰ ਵਿੱਚ ਸਾਰਾ ਕੁਝ ਠੀਕ ਠਾਕ ਚੱਲਦਾ ਹੋਵੇ, ਉਦੋਂ ਇੱਕ ਗੱਲ ਅਚਨਚੇਤ ਹੀ ਮਨ ਵਿੱਚ ਆ ਜਾਂਦੀ ਹੈ ਕਿ ਸਾਡਾ ਕੀਤਾ ਹੋਇਆ ਪਾਠ ਸਫਲਾ ਹੋ ਰਿਹਾ ਹੈ ਕਿ ਨਹੀਂ, ਜੋ ਕਿ ਸੁਭਾਵਿਕ ਨਾਮ ਬਾਣੀ ਵਾਲੇ ਮਨੁੱਖਾਂ ਦੇ ਮਨ ਵਿੱਚ ਇਸ ਤਰ੍ਹਾਂ ਦੀਆਂ ਵਿਚਾਰਾਂ ਆ ਜਾਂਦੀਆਂ ਨੇ। ਇਸ ਗੱਲ ਦਾ ਨਿਤਾਰਾ ਕੇਵਲ ਮਾੜਾ ਸਮਾਂ ਆਉਣ ਤੇ ਹੀ ਪਤਾ ਲੱਗਦਾ ਹੈ। ਜਿਵੇਂ ਕਿ ਅਸੀਂ kirtan ਸੋਹਿਲੇ ਦਾ ਪਾਠ ਕਰਕੇ ਸੌਂਦੇ ਹਾਂ ਤੇ ਅਸੀਂ ਇਹ ਸੋਚੀਏ ਕਿ ਪਾਠ ਕਰਕੇ ਰਾਤ ਨੂੰ ਸੌਂ ਜਾਈਦਾ ਹੈ ਤੇ ਸਵੇਰੇ ਠੀਕ ਠਾਕ ਉੱਠ ਪਈਦਾ ਹੈ। ਪਰ ਅੱਜ ਆਪ ਜੀ ਨੂੰ kirtan ਸੋਹਿਲੇ ਦੇ ਪਾਠ ਦੀ ਮਹਾਨਤਾ ਭਰੀ ਇੱਕ ਹੱਡ ਬੀਤੀ ਸੁਣਾਉਂਦੇ ਹਾਂ। ਇੱਕ ਪੰਜਾਬ ਦਾ ਰਹਿਣ ਵਾਲਾ ਗੁਰਸਿੱਖ ਭਾਈ ਯੂਪੀ 'ਚ ਆਪਣੀ ਕਿਰਤ ਕਮਾਈ ਕਰਨ ਲੱਗ ਪਿਆ, ਖੇਤੀਬਾੜੀ ਕਰਨ ਲੱਗ ਗਿਆ। ਹੌਲੀ ਹੌਲੀ ਸਮਾਂ ਬੀਤਦਾ ਗਿਆ। ਉੱਥੇ ਇੱਕ ਤਾਂਤਰਿਕ ਵੀ ਰਹਿੰਦਾ ਸੀ, ਜੋ ਕਿ ਕਿੰਨੇ ਪ੍ਰਕਾਰਾਂ ਦੇ ਕਾਲੇ ਇਲਮ ਜਾਣਦਾ ਸੀ, ਕਲਾਮ ਜਾਣਦਾ ਸੀ, ਜਿਸ ਨੂੰ ਕਿ ਪੰਜਾਬੀ ਵਿੱਚ ਸਿਆਣਾ ਵੀ ਆਖਿਆ ਜਾਂਦਾ ਹੈ। ਉਹਨੇ ਕਾਫੀ ਗਿਣਤੀ ਵਿੱਚ ਗਾਵਾਂ ਮੱਝਾਂ ਰੱਖੀਆਂ ਹੋਈਆਂ ਸਨ ਤੇ ਉਹ ਜਿਸ ਦੇ ਵੀ ਖੇਤ ਪੈਲੀ ਵਿੱਚ ਟੁਰ ਜਾਂਦੀਆਂ, ਬਸ ਫਿਰ ਰੱਜ ਕੇ ਹੀ ਬਾਹਰ ਨਿਕਲਦੀਆਂ ਸਨ। ਭਾਵ ਉਹਨਾਂ ਨੂੰ ਕੋਈ ਵੀ ਡਰਦਾ ਮਾਰਾ ਹਟਾਉਂਦਾ ਨਹੀਂ ਸੀ ਕਿ ਜੇ ਇਹਨਾਂ ਨੂੰ ਕੁਛ ਕਿਹਾ ਤੇ ਤਾਂਤਰਿਕ ਕੋਈ ਇਲਮ ਨਾ ਛੱਡ ਦੇ, ਜੇ ਕੋਈ ਹਟਾਉਂਦਾ ਤੇ ਤਾਂਤਰਿਕ ਉਸ ਦਾ ਨੁਕਸਾਨ ਕਰ ਦਿੰਦਾ, ਜਿਸ ਕਰਕੇ ਉਸ ਇਲਾਕੇ ਵਿੱਚ ਉਹਦਾ ਬੜਾ ਡਰ ਸੀ, ਬੜੀ ਪ੍ਰਸਿੱਧੀ ਸੀ। ਇੱਕ ਦਿਨ ਉਹ ਗਾਵਾਂ ਮੱਝਾਂ ਉਸ ਗੁਰਸਿੱਖ ਦੇ ਖੇਤ ਵਿੱਚ ਟੁਰ ਗਈਆਂ ਤੇ ਜਦੋਂ ਗੁਰਸਿੱਖ ਨੇ ਵੇਖਿਆ ਤੇ ਆਲੇ ਦੁਆਲੇ ਪੁੱਛਿਆ ਕਿ ਇਹ ਕਿਹਦੇ ਡੰਗਰ ਨੇ, ਤੇ ਆਸ-ਪਾਸ ਦੇ ਲੋਕਾਂ ਨੇ ਦੱਸਿਆ ਕਿ ਇਹ ਤਾਂਤਰਿਕ ਦੇ ਨੇ ਤੇ ਇਹਨਾਂ ਨੂੰ ਨਾ ਹਟਾਈਂ, ਕਿਉਂਕਿ ਉਹ ਤਾਂਤਰਿਕ ਨੁਕਸਾਨ ਕਰ ਦਿੰਦਾ ਹੈ, ਉਸ ਨੂੰ ਨਾ ਛੇੜੀਂ। ਗੁਰਸਿੱਖ ਬੋਲਿਆ ਕਿ ਇਹ ਡੰਗਰ ਮੇਰਾ ਇੰਨਾ ਨੁਕਸਾਨ ਕਰਦੇ ਨੇ, ਮੈਂ ਤੇ ਨਹੀਂ ਛੇੜਦਾ, ਛੇੜਦਾ ਤੇ ਉਹ ਹੈ।
ਤੇ ਜੇ ਉਹ ਗੁਰਸਿੱਖ ਉਸ ਨੂੰ ਸਮਝਾਵੇ ਤੇ ਉਹ ਅੱਗੋਂ ਉਸ ਨੂੰ ਧਮਕੀਆਂ ਦੇਵੇ ਕਿ ਤੇਰੇ ਤੋਂ ਜੋ ਹੁੰਦਾ ਏ ਤੂੰ ਕਰ ਲੈ, ਕਿਉਂਕਿ ਉਸ ਨੂੰ ਤਾਂਤਰਿਕ ਨੂੰ ਆਪਣੀ ਵਿੱਦਿਆ ਤੇ ਬੜਾ ਹੰਕਾਰ ਸੀ ਤੇ ਹੰਕਾਰ ਪਰਮਾਤਮਾ ਨੂੰ ਪ੍ਰਵਾਨ ਨਹੀਂ। ਉਸ ਗੁਰਸਿੱਖ ਨੂੰ ਉਹ ਤਾਂਤਰਿਕ ਬੜਾ ਹੀ ਬੁਰਾ ਭਲਾ ਬੋਲਦਾ ਸੀ। ਪਰ ਗੁਰਸਿੱਖ ਮਹਾਰਾਜ ਅੱਗੇ ਬੇਨਤੀ ਕਰਿਆ ਕਰੇ ਕਿ ਮਹਾਰਾਜ, ਇਹ ਤਾਂਤਰਿਕ ਮੇਰੇ ਨਾਲ ਇੰਜ ਦਾ ਵਰਤਾਰਾ ਕਰਦਾ ਏ, ਕਿਰਪਾ ਕਰਕੇ ਮੇਰੀ ਰੱਖਿਆ ਕਰੋ। ਉਹ ਗੁਰਸਿੱਖ ਨੂੰ ਕੇਵਲ ਸੋਹਿਲੇ ਸਾਹਿਬ ਦੀ ਹੀ ਬਾਣੀ ਆਉਂਦੀ ਸੀ, ਜੋ ਕਿ ਉਹ ਰੋਜ਼ ਚਾਰ ਪੰਜ kirtan ਸੋਹਿਲੇ ਦੇ ਪਾਠ ਕਰਕੇ ਸੌਂ ਜਾਇਆ ਕਰਦਾ ਸੀ। ਪਰ ਉਹ ਹਰ ਰੋਜ਼ ਗੁਰੂ ਮਹਾਰਾਜ ਦੇ ਕੋਲ ਰੱਖਿਆ ਦੀ ਅਰਦਾਸ ਕਰਿਆ ਕਰੇ, ਰੱਖਿਆ ਮੰਗਿਆ ਕਰੇ। ਉਹ ਤਾਂਤਰਿਕ ਹਰ ਰੋਜ਼ ਰਾਤ ਨੂੰ ਉਸ ਗੁਰਸਿੱਖ ਦੇ ਘਰ ਕਈ ਬੁਰੀਆਂ ਸ਼ਕਤੀਆਂ ਭੇਜਿਆ ਕਰੇ, ਕਿਉਂਕਿ ਉਸ ਗੁਰਸਿੱਖ ਨੇ ਵੀ ਉਸ ਨੂੰ ਬਹੁਤ ਕੁਝ ਬੋਲਿਆ ਸੀ ਕਿ ਤੇਰੇ ਤੋਂ ਵੀ ਜੋ ਹੁੰਦਾ ਹੈ ਤੂੰ ਕਰ ਲੈ। ਇਸ ਪ੍ਰਕਾਰ ਕੁਛ ਸਮਾਂ ਬੀਤਿਆ ਤੇ ਕਿਉਂਕਿ ਗੁਰਸਿੱਖ ਹਰ ਰੋਜ਼ ਪਾਠ ਕਰਕੇ ਰਕਸ਼ਾ ਦੀ ਅਰਦਾਸ ਕਰਦਾ ਸੀ, ਤੇ ਇੱਕ ਦਿਨ ਕੀ ਹੋਇਆ, ਪਰਮਾਤਮਾ ਜੀ ਰਹਿਮਤ ਕੀਤੀ, ਉਸ ਗੁਰਸਿੱਖ ਦੀ ਅਰਦਾਸ ਪ੍ਰਵਾਨ ਕੀਤੀ ਤੇ ਇੱਕ ਰਾਤ ਨੂੰ ਉਸ ਤਾਂਤਰਿਕ ਦੀਆਂ ਸਾਰੀਆਂ ਗਾਵਾਂ ਮੱਝਾਂ ਮਰ ਗਈਆਂ ਤੇ ਤਾਂਤਰਿਕ ਵੀ ਘਰ ਵਿੱਚ ਡਿੱਗਦਾ ਢੱਠਦਾ ਫਿਰੇ, ਕਿਉਂਕਿ ਗੁਰਸਿੱਖ ਤੇ ਉਹਨਾਂ ਮਾੜੀਆਂ ਰੂਹਾਂ ਰੂਹਾਂ ਦਾ ਕੋਈ ਅਸਰ ਨਹੀਂ ਹੋਇਆ ਜੋ ਤਾਂਤਰਿਕ ਨੇ ਗੁਰਸਿੱਖ ਦੇ ਘਰ ਭੇਜੀਆਂ ਸਨ, ਬਲਕਿ ਉਹ ਹੀ ਮਾੜੀਆਂ ਰੂਹਾਂ ਤਾਂਤਰਿਕ ਉੱਤੇ ਆ ਗਈਆਂ। ਜਦੋਂ ਸਵੇਰ ਹੋਈ ਤੇ ਤਾਂਤਰਿਕ ਹੱਥ ਜੋੜ ਕੇ ਗੁਰਸਿੱਖ ਦੇ ਘਰ ਆਇਆ ਤੇ ਪੈਰਾਂ ਤੇ ਡਿੱਗ ਕੇ ਮਾਫੀ ਮੰਗਣ ਲੱਗਾ ਤੇ ਗੁਰਸਿੱਖ ਨੂੰ ਆਖਣ ਲੱਗਾ ਕਿ ਸਰਦਾਰ ਜੀ, ਮੇਰੀ ਭੁੱਲ ਨੂੰ ਬਖਸ਼ ਦਿਓ ਤੇ ਨਾਲੇ ਮੈਨੂੰ ਆਪਣਾ ਚੇਲਾ ਬਣਾ ਲਵੋ। ਜਿਹੜੀ ਵਿੱਦਿਆ, ਜੰਤਰ, ਮੰਤਰ, ਤੰਤਰ ਤੁਹਾਡੇ ਕੋਲ ਹੈ, ਉਹ ਮੈਨੂੰ ਵੀ ਬਖਸ਼ੋ। ਗੁਰਸਿੱਖ ਨੇ ਆਖਿਆ ਕਿ ਮੇਰੇ ਕੋਲ ਕੋਈ ਜੰਤਰ ਮੰਤਰ ਨਹੀਂ ਹੈ, ਮੇਰੇ ਕੋਲ ਤੇ ਕੇਵਲ ਗੁਰੂ ਨਾਨਕ ਦੀ ਬਾਣੀ ਹੈ। ਸੰਗਤ ਜੀ, ਗੁਰਸਿੱਖ ਨਹੀਂ ਜਾਣਦਾ ਸੀ ਕਿ ਗੁਰੂ ਦੀ ਬਾਣੀ ਇਸ ਤਰ੍ਹਾਂ ਮੇਰੇ ਅੰਗ ਸੰਗ ਸਹਾਈ ਹੈ। ਮੁਸੀਬਤ ਪਈ ਵਿੱਚ ਗੁਰਸਿੱਖ ਨੂੰ ਬਾਣੀ ਦੀ ਕਲਾ ਦਾ ਪਤਾ ਲੱਗਾ।
ਸੋ ਸੰਗਤ ਜੀ, ਇਸੇ ਤਰ੍ਹਾਂ ਸਾਨੂੰ ਬਾਣੀ ਹਰ ਰੋਜ਼ ਪੜ੍ਹਨੀ ਚਾਹੀਦੀ ਏ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ, ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।